ਪਿਆਰਿਓ, ਅੱਜ ਜਿਹੜੀਆਂ ਸਟੇਜਾਂ ਤੋਂ ਭਰੋਸੇ ਦੀਆਂ ਗੱਲਾਂ ਹੋਣੀਆਂ ਚਾਹੀਦੀਆਂ ਸੀ, ਜਿਨ੍ਹਾਂ ਪ੍ਰਚਾਰਾਂ ਨੇ ਗੱਲਾਂ ਕਰਨੀਆਂ ਸੀ, ਉਹਨਾਂ ਪ੍ਰਚਾਰਾਂ ਦੇ ਹੀ ਮਾਈਂਡ ਦੇ ਵਿੱਚ, ਦਿਮਾਗ ਦੇ ਵਿੱਚ ਗੁਰੂ ਦੇ ਪ੍ਰਤੀ ਕਿੰਤੂ ਪਰੰਤੂ ਉੱਠਣ ਲੱਗ ਪਏ। ਜਿਹੜੀਆਂ ਸਟੇਜਾਂ ਦੇ ਉੱਤੋਂ ਸਤਿਗੁਰ ਦੇ ਉੱਤੇ ਭਰੋਸਾ ਦਿਵਾਉਣ ਵਾਲੀਆਂ ਗੱਲਾਂ ਹੋਣੀਆਂ ਚਾਹੀਦੀਆਂ ਸੀ, ਅੱਜ ਉਸ ਸਟੇਜਾਂ ਦੇ ਉੱਤੋਂ ਕਈ ਪ੍ਰਚਾਰਕ ਵੀਰ ਸਾਡੇ ਗੁਰੂ ਦੀਆਂ ਸਾਖੀਆਂ ਤੇ ਉਂਗਲਾਂ ਕਰਦੇ ਨੇ ਕਿ ਇਹ ਨਹੀਂ ਹੋ ਸਕਦਾ। ਪਿਆਰਿਓ, ਤੁਸੀਂ ਸੁਣਨ ਵਾਲੇ, ਦਾਸ ਬੋਲਣ ਵਾਲੇ, ਆਪਾਂ ਇੰਨੀ ਕੁ ਤਾਂ ਸੁਮੱਤ ਰੱਖਦੇ ਹਾਂ ਕਿ ਮਹਾਰਾਜ ਕੀ ਨਹੀਂ ਕਰ ਸਕਦੇ। ਉਹ ਤਾਂ ਪ੍ਰਭ ਭਾਵੈ ਬਿਨ ਸਾਸ ਤੇ ਰਾਖੇ, ਉਹ ਤਾਂ ਮਰੇ ਹੋਏ ਨੂੰ ਵੀ, ਜਿਹਦੇ ਸਵਾਸ ਵੀ ਨਿਕਲ ਗਏ, ਉਹਨੂੰ ਵੀ ਰੱਖ ਸਕਦੇ ਨੇ, ਤੇ ਇਹ ਕਿਉਂ ਨਹੀਂ ਹੋ ਸਕਦਾ? ਇਹੀ ਤਾਂ ਸ਼ਰਧਾ ਹੈ ਪਿਆਰਿਓ, ਇਹੀ ਤੇ ਭਾਵਨਾ ਹੈ ਜਿਹੜੀ ਸਾਡੇ ਅੰਦਰੋਂ ਖਤਮ ਹੋਈ ਜਾਂਦੀ ਹੈ। ਜਿੰਨੇ ਸਤਿਗੁਰੂ ਜੀ ਨੇ ਸੁੱਖ ਸਹੂਲਤਾਂ ਸਾਨੂੰ ਦਿੱਤੀਆਂ, ਜਿੰਨਾ ਨੇੜੇ ਜਾਣਾ ਚਾਹੀਦਾ ਸੀ ਓਨੇ ਦੂਰ ਹੋਈ ਜਾਂਦੇ। ਇਹੀ ਤਾਂ।